ਇਸ ਸਮੇਂ ਸਰਕਾਰ ਬਣਾ ਰਹੀ ਹੈ, ਚਾਹੇ ਉਹ ਕੇਂਦਰ ਸਰਕਾਰ ਹੈ, ਚਾਹੇ ਉਹ ਪੰਜਾਬ ਸਰਕਾਰ ਹੈ, ਜੋ ਪਾਲਿਸੀਆਂ ਬਣਾ ਰਹੀ ਹੈ, ਜਿਹੜਾ ਸਾਡਾ ਛੋਟਾ ਕਿਸਾਨ ਹੈ, ਛੋਟਾ ਦੁਕਾਨਦਾਰ ਹੈ, ਉਹ ਮਜ਼ਦੂਰ ਬਣ ਕੇ ਰਹਿ ਜਾਏਗਾ। ਕਿਉਂਕਿ ਤੁਸੀਂ ਦੇਖ ਰਹੇ ਹੋ ਲਗਾਤਾਰ ਮਾਲ ਖੁੱਲ੍ਹ ਰਹੇ ਹੈ, ਤਾਂ ਇੱਕ ਮਾਲ ਦੇ ਵਿੱਚ ਤੁਹਾਨੂੰ ਸਾਡੇ ਨਾਲੋਂ ਜ਼ਿਆਦਾ ਪਤਾ ਹੈ, ਕਿਉਂਕਿ ਤੁਸੀਂ ਇਸ ਵਰਗ ਨਾਲ ਜੁੜੇ ਹੋਏ ਹੋ, ਤੁਹਾਨੂੰ ਇਸ ਵਰਗ ਦੀਆਂ ਸਮੱਸਿਆਵਾਂ ਦਾ ਪਤਾ ਹੈ। ਅਗਲੀ ਗੱਲ, ਜੇਕਰ ਕਿਸਾਨਾਂ ਜਾਂ ਮਜ਼ਦੂਰਾਂ ਕੋਲ ਪੈਸਾ ਹੋਊਗਾ ਤਾਂ ਉਹ ਇਸ ਮਾਰਕੀਟ 'ਚ ਆਊਗਾ, ਉਹ ਖਰੀਦਦਾਰੀ ਕਰਨਗੇ। ਜੇਕਰ ਕਿਸਾਨਾਂ ਤੇ ਮਜ਼ਦੂਰਾਂ ਕੋਲੋਂ ਪੈਸਾ ਨਾ ਹੋਇਆ ਤਾਂ ਇੱਥੇ ਅਡਾਨੀਆਂ ਅੰਬਾਨੀਆਂ ਜਾਂ ਕਾਰਪੋਰੇਟਾਂ ਨੇ ਆ ਕੇ ਤੁਹਾਡੀ ਦੁਕਾਨ ਤੋਂ ਪਰਚੇਜ਼ ਨਹੀਂ ਕਰਨਾ ਕਿਸੇ ਨੇ ਵੀ। ਜਿਹੜਾ ਤੁਹਾਡਾ ਉਦਾਰਾ ਹੈ, ਉਹ ਸਿੱਧਾ ਸਿੱਧਾ ਕਿਸਾਨਾਂ ਜਾਂ ਮਜ਼ਦੂਰਾਂ ਨਾਲ ਜੁੜਿਆ, ਉਹਨਾਂ ਕੋਲੋਂ ਪੈਸਾ ਆਊਗਾ ਤਾਂ ਉਹ ਇੱਥੇ ਆ ਕੇ ਪਰਚੇਜ਼ ਕਰਨਗੇ। ਜੇ ਤੁਹਾਨੂੰ ਯਾਦ ਹੋਵੇ ਤਾਂ ਜਦੋਂ ਬਾਸਮਤੀ ਮਹਿੰਗਾ ਵਿਕਿਆ ਸੀ ਤਾਂ ਇਸ ਬਾਜ਼ਾਰ ਦੇ ਵਿੱਚ ਰੌਣਕਾਂ ਸੀਗੀਆਂ, ਕਿਸਾਨ ਵੀ ਖੁਸ਼ ਸੀ, ਮਜ਼ਦੂਰ ਵੀ ਖੁਸ਼ ਸੀਗਾ ਤੇ ਦੁਕਾਨਦਾਰ ਵੀ ਖੁਸ਼ ਸੀਗਾ। ਇਹ ਸਾਡੇ ਨਾਲੋਂ ਬੈਟਰ ਤੁਸੀਂ ਜਾਣਦੇ ਜੀ। ਪਰ ਜਿਹੜੇ ਅੱਜ ਦੇ ਹਾਲਾਤ ਹੈਗੇ ਆ, ਇਸ ਵਾਰ ਦੇ ਹਾਲਾਤ ਹੈਗੇ ਆ, ਉਹ ਤੁਸੀਂ ਭੁੱਲੇ ਨਹੀਂ ਹੋਏ। ਤੁਸੀਂ ਦੁਕਾਨਦਾਰ ਹੋਣ ਦੇ ਨਾਲ ਨਾਲ ਜ਼ਿਮੀਂਦਾਰ ਵੀ ਹੋ। ਇੱਥੇ ਜਿੰਨੇ ਵੀ ਹੈਗੇ, ਜਿੱਥੋਂ ਤੱਕ ਅਸੀਂ ਜਾਣਦੇ ਹਾਂ, ਹਰੇਕ ਵਰਗ ਜੇ 20% ਛੱਡ ਦੀ ਤਾਂ 80% ਦੁਕਾਨਦਾਰਾਂ ਕੋਲ ਹੈ। ਜਿਹੜਾ ਸਾਡਾ ਛੋਟਾ ਕਿਸਾਨ ਹੈ, ਛੋਟਾ ਦੁਕਾਨਦਾਰ ਹੈ, ਉਹ ਮਜ਼ਦੂਰ ਬਣ ਕੇ ਰਹਿ ਜਾਏਗਾ। ਕਿਉਂਕਿ ਤੁਸੀਂ ਦੇਖ ਰਹੇ ਹੋ ਲਗਾਤਾਰ ਮਾਲ ਖੁੱਲ੍ਹ ਰਹੇ ਹੈ, ਤਾਂ ਇੱਕ ਮਾਲ ਦੇ ਵਿੱਚ ਤੁਹਾਨੂੰ ਸਾਡੇ ਨਾਲੋਂ ਜ਼ਿਆਦਾ ਪਤਾ ਹੈ, ਕਿਉਂਕਿ ਤੁਸੀਂ ਇਸ ਵਰਗ ਨਾਲ ਜੁੜੇ ਹੋਏ ਹੋ, ਤੁਹਾਨੂੰ ਇਸ ਵਰਗ ਦੀਆਂ ਸਮੱਸਿਆਵਾਂ ਦਾ ਪਤਾ ਹੈ। ਅਗਲੀ ਗੱਲ, ਜੇਕਰ ਕਿਸਾਨਾਂ ਜਾਂ ਮਜ਼ਦੂਰਾਂ ਕੋਲੋਂ ਪੈਸਾ ਹੋਊਗਾ ਤਾਂ ਉਹ ਇਸ ਮਾਰਕੀਟ 'ਚ ਆਊਗਾ, ਉਹ ਖਰੀਦਦਾਰੀ ਕਰਨਗੇ। ਜੇਕਰ ਕਿਸਾਨਾਂ ਤੇ ਮਜ਼ਦੂਰਾਂ ਕੋਲੋਂ ਪੈਸਾ ਨਾ ਹੋਇਆ ਤਾਂ ਉਹਨਾਂ ਕੋਲੋਂ ਪੈਸਾ ਆਊਗਾ ਤਾਂ ਉਹ ਇੱਥੇ ਆ ਕੇ ਪਰਚੇਜ਼ ਕਰਨਗੇ। ਜੇ ਤੁਹਾਨੂੰ ਯਾਦ ਹੋਵੇ ਤਾਂ ਜਦੋਂ ਬਾਸਮਤੀ ਮਹਿੰਗਾ ਵਿਕਿਆ ਸੀ ਤਾਂ ਇਸ ਬਾਜ਼ਾਰ ਦੇ ਵਿੱਚ ਰੌਣਕਾਂ ਸੀਗੀਆਂ, ਕਿਸਾਨ ਵੀ ਖੁਸ਼ ਸੀ, ਮਜ਼ਦੂਰ ਵੀ ਖੁਸ਼ ਸੀਗਾ।